ਤੁਹਾਨੂੰ ਪਤਾ ਹੈ ਕਿ ਹਰਿਆ ਇੱਥੇ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦਾ ਬੱਚਾ ਮਾਰਤਾ ਪ੍ਰਵਾਸੀ ਨੇ?
ਹਾਂਜੀ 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 ਹਾਂਜੀ।
ਤੁਹਾਡਾ ਉੱਥੇ ਕੀ ਕੀ ਵਿਊ ਪੁਆਇੰਟ ਆ? ਤੁਹਾਨੂੰ ਕੀ ਲੱਗਦਾ, ਉਹ ਸਹੀ ਆ ਜਾਂ ਗਲਤ ਆ ਜਾਂ ਕੀ ਹੋਇਆ?
ਦੇਖੋ ਭਾਈ, ਮੈਨੂੰ ਤਾਂ ਪਤਾ ਨਹੀਂ, ਹੁਣ ਮੈਂ ਇੱਦਾਂ ਕਿੱਦਾਂ ਕਿਸੇ ਨੂੰ ਕਹੂੰਗਾ ਗਲਤ ਹੈ ਕਿ ਸਹੀ ਹੈਗਾ, ਮੈਂ ਮੈਨੂੰ ਪ- ਮਾਲੂਮ ਨਹੀਂ ਹੈ।
ਪੰਜ ਸਾਲ ਦਾ ਨਿਰਦੋਸ਼ ਬੱਚਾ ਕੁਕਰਮ ਕਰਕੇ ਮਾਰਤਾ, ਇਹ ਸਹੀ ਆ ਜਾਂ ਗਲਤ ਆ?
ਦੇਖੋ, ਅਸਲੀਅਤ ਤੇ ਭਾਈ ਮੈਨੂੰ ਵੀ ਨਹੀਂ ਪਤਾ ਹੈਗਾ ਜੀ। ਅਸਲੀਅਤ ਪਤਾ ਹੀ ਨਹੀਂ ਹੈ ਤਾਂ ਮੈਂ ਕਿੱਦਾਂ ਤੁਹਾਨੂੰ ਕਹਿ ਦਈਏ? ਅਸਲੀਅਤ ਜਬ ਪਤਾ ਹੋਊਗਾ ਤਾਂ ਆਪੇ ਮੋਰੇ ਆਊਗਾ, ਹੈ ਕਿ ਨਹੀਂ?
ਚਲੋ ਠੀਕ ਹੈ, ਠੀਕ ਹੈ, ਠੀਕ ਹੈ। ਸੋ ਇਹ ਇਹਨਾਂ ਦਾ ਪੱਖ ਹੈ, ਆਪਾਂ ਇਹਨਾਂ ਦਾ ਪੱਖ ਵੀ ਲੈ ਲਿਆ। ਬਾਈ, ਅਗਲੇ ਕਹਿੰਦੇ ਜੀ ਨਹੀਂ, ਆਪਾਂ ਨੂੰ ਨਹੀਂ ਕੁਝ ਵੀ ਪਤਾ ਨਿਰਦੋਸ਼ ਆ ਜਾਂ ਦੋਸ਼ ਆ।
ਇਹ ਹੁਣ ਤੁਹਾਨੂੰ ਸਾਰੀ ਗੱਲ ਦਾ ਨਿਚੋੜ ਨਿਕਲ ਗਿਆ। ਤੁਸੀਂ ਬੜੇ ਅਦਬ ਔਰ ਸਤਿਕਾਰ ਦੇ ਨਾਲ ਇਹਨਾਂ ਨੂੰ ਇਹ ਪੁੱਛਿਆ ਵੀ ਜਿਹੜਾ ਉੱਥੇ ਬੱਚਾ ਦੁਸ਼ਕਰਮ ਕਰਕੇ ਹੁਸ਼ਿਆਰਪੁਰ ਮਾਰਿਆ ਵੀ ਉਹ ਤੁਹਾਨੂੰ ਕਿੱਦਾਂ ਲੱਗਦਾ? ਕਹਿੰਦਾ ਜੀ ਜਦ ਤੱਕ ਮੈਨੂੰ ਕਿਸੇ ਗੱਲ ਦਾ ਨਾ ਪਤਾ ਹੋਵੇ, ਮੈਂ ਉਹਨਾਂ ਨੂੰ ਦੋਸ਼ੀ ਕਿੱਦਾਂ ਮੰਨਾਂ? ਇਹ ਸਾਰੀ ਗੱਲ ਦਾ ਜਵਾਬ ਆ। ਔਰ ਮੈਂ ਕਹਿੰਦਾ ਉਹਨਾਂ ਸਾਨੂੰ ਪ੍ਰਵਾਸੀਆਂ ਦੇ ਨਾਲ ਕੋਈ ਮਤਲਬ ਨਹੀਂ, ਸਾਨੂੰ ਉਹਨਾਂ ਲੋਕਾਂ ਦੇ ਨਾਲ ਹਰ ਇੱਕ ਨਾਲ ਮਤਲਬ ਆ ਜਿਹੜੇ ਕ੍ਰਾਈਮ ਨੂੰ ਵਧਾਵਾ ਦਿੰਦੇ ਔਰ ਕ੍ਰਾਈਮ ਦਾ ਸ਼ੈਲਟਰ ਪਾਉਂਦੇ ਨੇ ਸਾਰਿਆਂ ਨੂੰ। ਔਰ ਜਵਾਬ ਲੈ ਲਿਆ ਨਾ ਭਾਜੀ ਤੁਸੀਂ ਵੀ ਸਾਨੂੰ ਨਹੀਂ ਕੁਝ ਪਤਾ, ਅਸੀਂ ਕਿੱਦਾਂ ਕਿਸੇ ਨੂੰ ਕਹਿ ਦਈਏ ਉੱਥੇ ਦੁਸ਼ਕਰਮ।